ਕੁੜੀ ਝਾੜੂ ਮਾਰਦੀ ਪਈ ਸੀ ਤੇ ਇਹਨੇ ਕਹਿਤਾ, ਤੁਸੀਂ ਬੋਰੇ ਬੂਰੇ ਹਟਾ ਲਓ, ਬੜਾ ਕਾਫੀ ਗੰਦ ਪਾਇਆ ਹੋਇਆ, ਤੇ ਉਹਨਾਂ ਨੇ ਮਾਰਪੀਟ ਸ਼ੁਰੂ ਕਰਤੀ। ਬੰਦੇ ਨੇ ਮੇਰੇ ਕੱਪੜੇ ਕੁੱਪੜੇ ਵੀ ਫਾੜਤੇ।
ਉਹਨਾਂ ਦੇ ਬੱਚੇ ਨੇ, ਕੁੜੀਆਂ ਨੇ ਸਿਆਣੀਆਂ, ਠੀਕ ਹੈ ਜੀ, ਉਹਨਾਂ ਦੀ ਮਾਂ ਵੀ ਹੈ, ਠੀਕ ਹੈ। ਉਹਨਾਂ ਨੇ ਸਾਰਿਆਂ ਨੇ ਮਿਲ ਕੇ ਕੁੱਟਿਆ। ਮੁੜ ਕੇ ਇਹਨਾਂ ਨੇ ਮੇਰੀ ਗੁੜੀਆ ਨੇ ਵਾਈਫ ਨੂੰ ਫੋਨ ਕੀਤਾ, ਇਹ ਆਈ ਹੈ, ਠੀਕ ਹੈ ਜੀ। ਮੁੜ ਕੇ ਉਹਦਾ ਪਿਓ ਆ ਗਿਆ ਜੀ, ਉਹਨੇ ਵੀ ਸਾਡੇ ਗੇਟ 'ਚ ਲੱਤਾਂ ਮਾਰੀਆਂ, ਇਹਦੇ ਵੀ ਢਿੱਡ 'ਚ ਲੱਤਾਂ ਮਾਰੀਆਂ, ਇਹਦੇ ਵੀ ਕਾਫੀ ਸੱਟਾਂ ਮਾਰੀਆਂ ਜੀ।
ਕੱਪੜੇ ਜਿਹੜੇ ਨੇ ਬੰਦੇ ਨੇ ਫਾੜੇ ਨੇ?
ਬੰਦੇ ਨੇ ਫਾੜੇ ਆ। ਉਹਨੇ ਮੇਰੇ ਅੱਧਾ ਨਾ ਹੱਥ ਫੜ ਲਿਆ, ਗਰਬਾਨ ਚੋਂ ਹੀ ਸਾਰੇ ਕੱਪੜੇ ਫਟ ਗਏ ਮੇਰੇ।
ਗਲੀ ਦੇ ਵਿੱਚ ਹੀ?
ਨਹੀਂ, ਘਰ, ਸਾਡੇ ਘਰ ਵਿੱਚ ਘੁਸ ਕੇ ਮਾਰੇ।
ਘਰ ਦੇ ਵਿੱਚ ਅਟੈਕ ਕੀਤਾ ਭਾਜੀ, ਵੜ ਕੇ ਲੱਤਾਂ ਮਾਰੀਆਂ ਗੇਟ ਦੇ ਵਿੱਚ, ਅੰਦਰ ਵੜ ਕੇ ਅਟੈਕ ਕੀਤਾ। ਆਮਣੇ ਸਾਹਮਣੇ ਘਰ ਨੇ ਦੋ, ਉਹਨਾਂ ਨੇ ਇੰਨਾ ਗੰਦ ਰੱਖਿਆ ਜੀ, ਪੂਰੀ ਸਮੈਲ ਮਾਰਦੀ ਹੈ, ਬੋਰੇ ਭਰ ਭਰ ਕੇ ਕਬਾੜ ਦੇ ਰੱਖੇ ਹੋਏ ਨੇ ਜੀ, ਠੀਕ ਹੈ ਜੀ। ਸਾਰਾ ਕੁਝ ਬਾਹਰ ਬਾਈਕਾਂ ਲਾਈਆਂ ਹੋਈਆਂ, ਰੇੜੇ ਵਗੈਰਾ ਵੀ ਆਪਣੇ ਬਾਹਰ ਲਾਉਂਦੇ ਨੇ, ਸਾਨੂੰ ਕੋਈ ਜਗ੍ਹਾ ਨਹੀਂ ਮਿਲਦੀ। ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਕਿ ਲੁਧਿਆਣਾ ਸ਼ਹਿਰ ਦੀ, ਲੁਧਿਆਣਾ ਸ਼ਹਿਰ ਦੇ ਵਿੱਚ ਕੱਲ ਨੂੰ ਇੱਕ ਖਬਰ ਕੀਤੀ ਸੀਗੀ ਜਿਹੜੀ, ਜਿਹਦੇ ਵਿੱਚ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ, ਉਹਦੇ ਕੱਪੜੇ ਤੱਕ ਫਾੜ ਦਿੱਤੇ ਗਏ ਸੀ। ਉਹ ਲੁਧਿਆਣਾ ਦੇ ਟਿੱਬਾ ਰੋਡ ਦੀ ਘਟਨਾ ਸੀਗੀ। ਲੇਕਿਨ ਗੱਲ ਕੀਤੀ ਜਾਵੇ ਇੱਕ ਹੋਰ ਮਹੱਲਾ ਜਿਹੜਾ ਧੱਕਾ ਕਲੋਨੀ ਅੰਬੇਦਕਰ ਨਗਰ, ਉੱਥੇ ਵੀ ਜਿਹੜਾ ਇੱਕ ਹੋਰ ਮਾਮਲਾ ਦੇਖਣ ਨੂੰ ਮਿਲਿਆ, ਜਿਹੜੀ ਅਸੀਂ ਵੀਡੀਓ ਨਹੀਂ ਚਲਾ ਸਕਦੇ ਹਾਂ ਨਾਲ, ਜਿਸ ਤਰ੍ਹਾਂ ਕੁੜੀ ਦੇ ਨਾਲ ਕੁੱਟਮਾਰ ਕੀਤੀ ਗਈ, ਉਹਦੀ ਮਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਉਸ ਦੀ ਮਾਂ ਦੇ ਕੱਪੜੇ ਤੱਕ ਫਾੜ ਦਿੱਤੇ ਜਾਂਦੇ ਨੇ। ਗੱਲਬਾਤ ਕਰਦੇ ਹਾਂ, ਹੋਇਆ ਕੀ ਸੀਗਾ?
ਉਧਰ ਉਹਨਾਂ ਨੇ ਗੰਦ ਪਾਇਆ ਹੋਇਆ ਜੀ।
ਕੌਣ ਨੇ?
ਔਰ ਸਾਡੇ ਗੁਆਂਢੀ ਹੈਗੇ ਆ।
ਅੱਗੇ ਹੋ ਜਾਓ। ਹਾਂਜੀ।
ਕੁੜੀ ਝਾੜੂ ਮਾਰਦੀ ਪਈ ਸੀ ਤੇ ਇਹਨੇ ਕਹਿਤਾ, ਤੁਸੀਂ ਬੋਰੇ ਬੂਰੇ ਹਟਾ ਲਓ, ਬੜਾ ਕਾਫੀ ਗੰਦ ਪਾਇਆ ਹੋਇਆ, ਤੇ ਉਹਨਾਂ ਨੇ ਮਾਰਪੀਟ ਸ਼ੁਰੂ ਕਰਤੀ। ਬੰਦੇ ਨੇ ਮੇਰੇ ਕੱਪੜੇ ਕੁੱਪੜੇ ਵੀ ਫਾੜਤੇ।
ਲੱਤਾਂ ਮਾਰੀਆਂ ਢਿੱਡ 'ਚ, ਲੱਤਾਂ ਮਾਰ।
ਤੇ ਢਿੱਡ 'ਚ ਲੱਤਾਂ ਮਾਰੀ, ਬਾਲ ਬੂਲ ਫੁੱਟੇ ਆ, ਤੇ ਮੇਰੀ ਕੁੜੀ ਬਿਮਾਰ ਹੈ ਤੇ ਟਾਈਫਾਇਡ ਹੈ, ਤੇ ਇਹਨੂੰ ਵੀ ਮਾਰ ਕੁੱਟ ਕੀਤੀ ਹੈ।
ਬੇਟਾ ਤੇ ਬੱਚੇ ਤੈਨੂੰ ਵੀ ਨਹੀਂ ਦੇਖਿਆ ਉਹਨਾਂ ਨੇ, ਤੈਨੂੰ ਵੀ ਕੁੱਟਮਾਰ ਕਰਨੀ ਸ਼ੁਰੂ ਕਰਤੀ?
ਹਾਂਜੀ, ਮੇਰੇ ਨਾਲ ਵੀ ਕੁੱਟਮਾਰ ਕੀਤੀ।
ਕੌਣ ਸੀਗੇ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਨਾਲ ਵਾਲੇ ਗਵਾਂਢੀ ਨੇ।
ਕੀ ਮਾਰਿਆ? ਕੀ ਬੰਦੇ ਸੀਗੇ ਜਿਹੜੇ ਤੈਨੂੰ ਕੁੱਟ ਰਹੇ ਸੀਗੇ ਕੀ?
ਬੰਦੇ ਸੀ, ਕੁੜੀਆਂ ਸੀ।
ਕੁੜੀਆਂ ਸੀ ਉਹਨਾਂ ਦੇ, ਕੁੜੀਆਂ ਸੀ।
ਇੰਟਰਵਿਊ ਦੇਖਾ ਪਿਆ ਭਾਈ ਸਾਹਿਬ ਮੈਂ। ਅੱਛਾ ਜੀ।
ਕੁੜੀਆਂ ਸੀ ਉਹਨਾਂ ਦੇ।
ਭਾਈ ਕੁੜੀਆਂ ਸੀਗੀਆਂ, ਮੁੜ ਕੇ ਉਹਨਾਂ ਦੇ ਡੈਡੀ ਆਏ ਆ ਜੀ, ਠੀਕ ਹੈ ਜੀ।
ਅੱਗੇ ਆ ਥੋੜਾ ਯਾਰ ਭਾਈ, ਅੱਗੇ ਆ ਜਾਓ।
ਡੈਡੀ ਨੇ ਵੀ ਮੇਰੀ ਵਾਈਫ ਦੇ ਲੱਤਾਂ ਲੱਤਾਂ ਮਾਰੀਆਂ ਨੇ, ਇਹਦੇ ਲੱਤਾਂ ਲੁੱਤਾਂ ਮਾਰੀਆਂ ਨੇ, ਇਹਦੇ ਪੂਰੇ ਛਾਤੀ ਤੋਂ ਕੱਪੜੇ ਸਾਰੇ ਫਾੜਤੇ ਨੇ, ਤੁਹਾਨੂੰ ਦਿਖਾ ਨਹੀਂ ਸਕਦਾ ਮੈਂ, ਇੰਨੀ ਕੰਡੀਸ਼ਨ।
ਹਾਂਜੀ, ਇੰਨੀ ਦੂਰ ਨਹੀਂ, ਇੱਧਰ ਆਓ ਯਾਰ। ਨਹੀਂ, ਮੈਂ ਚਾਹੁੰਦਾ ਵੀ ਨਹੀਂ ਕਿ ਮੈਂ ਦੇਖਾਂ।
ਹਾਂਜੀ, ਇੰਨੀ ਕੰਡੀਸ਼ਨ ਆਈ, ਠੀਕ ਹੈ ਜੀ। ਅਸੀਂ ਉਹਨਾਂ ਨੂੰ ਇਹੀ ਕਿਹਾ ਕੁੜੀਆਂ ਨੇ, ਮੈਂ ਵੀ ਕੰਮ ਤੇ ਚਲਾ ਗਿਆ, ਇਹ ਵੀ ਕੰਮ ਤੇ ਚਲੀ ਗਈ, ਠੀਕ ਹੈ ਜੀ। ਇਹ ਗੁੜੀਆ ਕਹਿੰਦੀ ਉਹਨਾਂ ਨੂੰ, ਕਹਿੰਦੇ ਵੀ ਬੋਰੇ ਬੂਰੇ ਆਪਣੇ ਹਟਾ ਲਓ ਵੀ ਅਸੀਂ ਠੀਕ ਨਹੀਂ ਹਾਂ, ਥੋੜੀ ਸਮੈਲ ਆਉਂਦੀ ਹੈ ਸਾਨੂੰ, ਠੀਕ ਹੈ ਜੀ।
ਕਾਰਪੋਰੇਸ਼ਨ ਪੱਕਾ ਮੁਲਾਜ਼ਮ ਹੋ?
ਹਾਂਜੀ, ਪੱਕਾ ਮੁਲਾਜ਼ਮ ਹੈ ਜੀ ਆਪਣਾ ਦੁੱਗਰੀ ਦੇ ਵਿੱਚ, ਠੀਕ ਹੈ ਜੀ। ਕਾਰਪੋਰੇਸ਼ਨ ਦਫ਼ਤਰ ਹੈ ਉੱਥੇ ਹੈ ਜੀ। ਕੁੜੀ ਦਾ ਬਾਥਰੂਮ ਤੱਕ ਨਿਕਲ ਗਿਆ ਜੀ, ਉਹਨਾਂ ਨੇ ਏਡੀ ਮਾਰਕੁੱਟ ਕੀਤੀ ਹੈ।
ਕੁੜੀ ਨੇ ਰੋਂਦੀ ਰੋਂਦੀ ਨੇ ਫੋਨ ਕੀਤਾ ਜੀ ਮੈਨੂੰ।
ਕੁੜੀ ਦੇ ਟਾਈਫਾਇਡ ਹੈ ਜੀ, ਰਿਪੋਰਟਾਂ ਮੇਰੇ ਘਰੇ ਪਈਆਂ ਭਾਜੀ, ਬਿਮਾਰ ਆ, ਹਾਲੇ ਤੱਕ ਵੀ ਦਵਾਈਆਂ ਚੱਲ ਰਹੀਆਂ ਇਹਦਾ ਆਪਣਾ, ਠੀਕ ਹੈ ਜੀ।
ਉਹਨਾਂ ਰੰਜਿਸ਼ ਹੈ ਕੀ ਹੈ?
ਰੰਜਿਸ਼ ਕੁਛ ਨਹੀਂ ਹੈ ਜੀ, ਸਾਡੇ ਇਹ ਕੰਧ ਲੱਗਦੀ ਹੈ ਬਿਲਕੁਲ ਨਾਲ ਤੇ ਆਮਣੇ ਸਾਹਮਣੇ ਘਰ ਨੇ ਦੋ, ਉਹਨਾਂ ਨੇ ਇੰਨਾ ਗੰਦ ਰੱਖਿਆ ਜੀ, ਪੂਰੀ ਸਮੈਲ ਮਾਰਦੀ ਹੈ, ਬੋਰੇ ਭਰ ਭਰ ਕੇ ਕਬਾੜ ਦੇ ਰੱਖੇ ਹੋਏ ਨੇ ਜੀ, ਠੀਕ ਹੈ ਜੀ। ਸਾਰਾ ਕੁਝ ਬਾਹਰ ਬਾਈਕਾਂ ਲਾਈਆਂ ਹੋਈਆਂ, ਰੇੜੇ ਵਗੈਰਾ ਵੀ ਆਪਣੇ ਬਾਹਰ ਲਾਉਂਦੇ ਨੇ, ਸਾਨੂੰ ਕੋਈ ਜਗ੍ਹਾ ਨਹੀਂ ਮਿਲਦੀ ਜੀ।
ਤੁਸੀਂ ਵੀ ਕਾਰਪੋਰੇਸ਼ਨ ਚ ਹੈਗੇ ਹੋ?
ਨਹੀਂ ਭਾਜੀ, ਮੈਂ ਜੀ ਪ੍ਰਾਈਵੇਟ ਕੰਮ ਹੈ ਜੀ ਮੇਰਾ।
ਪ੍ਰਾਈਵੇਟ ਕੰਮ ਹੈ। ਤੁਸੀਂ ਵੀ ਕੰਪਲੇਂਟ ਕਰੋ ਉਸ ਦੀ, ਜਿਹਦੇ ਨਾਲ ਲੜਾਈ ਝਗੜਾ ਕਰਤਾ ਬੱਚੀ।
ਭਾਜੀ ਹੁਣ ਮੈਂ ਇਕੱਲਾ ਨਹੀਂ ਕਰ ਸਕਦਾ, ਇਕੱਲਾ ਨਹੀਂ। ਹੁਣ ਤੁਹਾਡੇ ਤੁਹਾਡੇ ਥਰੂ ਮੈਂ ਤਦ ਕਰਕੇ ਸੋਚ ਰਿਹਾ ਕਿ ਤੁਸੀਂ ਮੇਰੇ ਕੋਲ ਨਾਲ ਜਾਓ, ਮੇਰੀ ਗਲੀ ਦੇ ਹਾਲਾਤ ਦੇਖੋ ਤੇ ਆਂਢ ਗੁਆਂਢ ਦੀ ਸਾਰਿਆਂ ਦੀ ਸਪੋਰਟ ਦੇਖੋ ਕੀ ਕਹਿੰਦੇ ਨੇ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਜੀ।
ਬੱਚਾ ਸੱਚੀ ਦੱਸੀ, ਕਿੰਨੇ ਕੁ ਬੰਦਿਆਂ ਨੇ ਤੈਨੂੰ ਫੜ ਕੇ ਕੁੱਟਿਆ ਤੇ ਕਿੰਨੀ ਕੁ ਜਨਾਨੀਆਂ ਸੀਗੀਆਂ?
ਪੰਜ ਛੇ ਤਾਂ ਉਹ ਜਨਾਨੀਆਂ ਸੀ ਤੇ ਦੋ ਤਿੰਨ ਬੰਦੇ ਸੀਗੇ ਉਹ।
ਹਾਂ, ਤੈਨੂੰ ਫੜ ਲਿਆ ਉਹਨਾਂ ਨੇ?
ਹਾਂਜੀ।
ਫਿਰ ਕੀ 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 ਮਾਰਿਆ?
ਉਹਨਾਂ ਨੇ ਮੇਰੇ ਵਾਲ ਵੀ ਪੱਟੇ, ਨਾਲੇ ਲੱਤਾਂ ਵੀ ਮਾਰੀਆਂ ਨੇ।
ਉਹਨਾਂ ਨੇ? ਇਹ ਨਹੀਂ ਦੇਖਿਆ ਕਿੰਨੀ ਛੋਟੀ ਉਮਰ ਦੀ ਤੂੰ ਬੱਚਾ, ਉਹਨਾਂ ਦੇ ਬੱਚੇ ਹੋਣਗੇ।
ਹਾਂਜੀ।
ਉਹਨਾਂ ਨੇ ਪੂਰੀ ਫੈਮਿਲੀ ਨੇ ਕੁੱਟਿਆ ਭਾਜੀ, ਉਹਨਾਂ ਦੇ ਬੱਚੇ ਨੇ, ਕੁੜੀਆਂ ਨੇ ਸਿਆਣੀਆਂ, ਠੀਕ ਹੈ ਜੀ, ਉਹਨਾਂ ਦੀ ਮਾਂ ਵੀ ਹੈ, ਠੀਕ ਹੈ। ਉਹਨਾਂ ਨੇ ਸਾਰਿਆਂ ਨੇ ਮਿਲ ਕੇ ਕੁੱਟਿਆ। ਮੁੜ ਕੇ ਇਹਨਾਂ ਨੇ ਮੇਰੀ ਗੁੜੀਆ ਨੇ ਵਾਈਫ ਨੂੰ ਫੋਨ ਕੀਤਾ, ਇਹ ਆਈ ਹੈ, ਠੀਕ ਹੈ ਜੀ। ਮੁੜ ਕੇ ਉਹਦਾ ਪਿਓ ਆ ਗਿਆ ਜੀ, ਉਹਨੇ ਵੀ ਸਾਡੇ ਗੇਟ 'ਚ ਲੱਤਾਂ ਮਾਰੀਆਂ, ਇਹਦੇ ਵੀ ਢਿੱਡ 'ਚ ਲੱਤਾਂ ਮਾਰੀਆਂ, ਇਹਦੇ ਵੀ ਕਾਫੀ ਸੱਟਾਂ ਮਾਰੀਆਂ ਜੀ।
ਅੱਗੇ ਆਉਂਗੇ ਮੈਡਮ ਇੱਕ ਮਿੰਟ ਤੁਸੀਂ। ਮੈਡਮ, ਜਦੋਂ ਉਹਨਾਂ ਨੇ ਤੁਹਾਨੂੰ ਕੁੱਟ ਰਹੇ ਸੀਗੇ, ਬੰਦੇ ਵੀ ਕੁੱਟ ਰਹੇ ਸੀ ਤੁਹਾਨੂੰ ਨਾਲੇ?
ਹਾਂਜੀ, ਬੰਦੇ ਨੇ ਵੀ ਹੱਥ ਚੱਕਿਆ ਤੇ ਉਹਨਾਂ ਦੀ ਕੁੜੀਆਂ ਨੇ ਵੀ ਹੱਥ ਚੱਕਿਆ।
ਨਹੀਂ, ਕੱਪੜੇ ਜਿਹੜੇ ਨੇ ਬੰਦੇ ਨੇ ਫਾੜੇ ਨੇ?
ਬੰਦੇ ਨੇ ਫਾੜੇ ਆ, ਉਹਨੇ ਮੇਰੇ ਅੱਧਾ ਨਾ ਹੱਥ ਫੜ ਲਿਆ, ਗਰਵਾਨ ਚੋਂ ਹੀ ਸਾਰੇ ਕੱਪੜੇ ਫਟ ਗਏ ਮੇਰੇ।
ਗਲੀ ਦੇ ਵਿੱਚ ਹੀ?
ਨਹੀਂ, ਘਰ, ਸਾਡੇ ਘਰ ਵਿੱਚ ਘੁਸ ਕੇ ਮਾਰ।
ਘਰ ਦੇ ਵਿੱਚ ਅਟੈਕ ਕੀਤਾ ਭਾਜੀ, ਵੜ ਕੇ ਲੱਤਾਂ ਮਾਰੀਆਂ ਗੇਟ ਦੇ ਵਿੱਚ, ਅੰਦਰ ਵੜ ਕੇ ਅਟੈਕ ਕੀਤਾ ਬੱਚਿਆਂ ਦੇ ਉੱਪਰ।
ਹਾਂ, ਤੇ ਜਦੋਂ ਤੁਹਾਨੂੰ ਬੁਲਾਇਆ ਉੱਥੇ, ਫਿਰ ਤੁਸੀਂ ਕਿੱਦਾਂ ਦਾ ਮਾਹੌਲ ਦੇਖਿਆ ਉੱਥੇ?
ਅਸੀਂ ਤਾਂ ਭਾਜੀ ਜਦ ਇਹਨਾਂ ਨੇ ਮੈਨੂੰ ਰੋਂਦੇ ਰੋਂਦੇ ਫੋਨ ਕੀਤਾ ਸੀਗਾ, ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਇਆ ਵਾ।
ਹੂੰ ਹੂੰ
ਮੈਂ ਨਾਲ ਹੀ ਡਿਊਟੀ ਛੱਡ ਕੇ ਭੱਜਿਆ ਆ ਕੇ ਦੁੱਗਰੀ ਚੌਂਕੀ ਦੇ ਕੋਲ ਖੜੇ ਸੀਗੇ, ਆਤਮ ਪਾਰਕ ਕੋਲੇ।
ਹੂੰ ਹੂੰ
ਇਹਨਾਂ ਨੇ ਮੈਨੂੰ ਦੱਸਿਆ ਵੀ ਸਾਡੇ ਨਾਲ ਇੱਦਾਂ ਇੱਦਾਂ ਹੋਇਆ ਵਾ, ਤਾਂ ਕਰਕੇ ਅਸੀਂ ਇਹਨਾਂ ਨੂੰ ਸਿਵਲ ਲੈ ਕੇ ਆਏ ਸਿੱਧੇ ਪਹਿਲਾਂ।
ਹੂੰ ਤੇ ਮਤਲਬ ਕਿੰਨਾ ਵੀਡੀਓ ਜਿਹੜੀ ਹੈ, ਉਹ ਕੈਮਰੇ ਕਿੱਥੇ ਲੱਗੇ ਨੇ ਫਿਰ ਉਹ?
ਹਾਂਜੀ।
ਕੈਮਰੇ ਲੱਗੇ ਜੀ, ਇਸ ਗਲੀ ਦੇ ਵਿੱਚ ਹੀ ਲੱਗੇ ਉਹਨੇ ਹਾਂਜੀ, ਵੀਡੀਓ ਦਊਗਾ ਭਾਜੀ, ਤੁਸੀਂ ਲਓਗੇ ਮੀਡੀਆ ਥਰੂ ਜਾਂ ਆਪਣੇ ਥਾਣੇ ਵਾਲੇ ਨਹੀਂ, ਚੱਲਿਆ ਜੀ ਹੁਣ ਮੈਂ ਥਾਣੇ।
ਦੇ ਰਿਹਾ ਬੰਦਾ ਵੀਡੀਓ? ਤੁਸੀਂ ਥਾਣੇ ਨੂੰ ਇਤਲਾਹ ਦਿੱਤੀ?
ਪਹਿਲਾਂ ਸਿਵਲ ਆਇਆ ਸੀਗਾ ਜੀ, ਪਰਚਾ ਦਰਜ ਕਰਾਇਆ ਜੀ ਉਹਨਾਂ ਦਾ, ਠੀਕ ਹੈ ਜੀ, ਨਾਮ ਤੇ। ਹੁਣ ਥਾਣੇ ਚੱਲਿਆ ਜੀ ਉੱਥੇ।
ਮਤਲਬ ਹੁਣ ਯਾਰ ਅੱਗੇ ਆਓ, ਕਿ ਮਹਿਲਾ ਦੀ ਕੋਈ ਆਬਰੂ ਆਬਰੂ ਨਹੀਂ ਰਹੀ ਹੁਣ?
ਬਾਪਾ ਜੀ ਕੀ ਦੇ ਤੁਹਾਡੇ ਸਾਹਮਣੇ ਹੀ ਹੈ ਜੀ, ਅਸੀਂ ਤਾਂ ਤੁਹਾਡੇ ਕੋਲ ਆਏ ਹਾਂ ਜੀ, ਤੁਹਾਡੇ ਵੀ ਤੁਸੀਂ ਸੁਣੋਗੇ ਸਾਡੀ ਹੈਲਪ ਹੋਊਗੀ। ਪੂਰੀ ਗਲੀ 'ਚ ਗੰਦ ਪਾਇਆ ਹੋਇਆ
ਬਾਈ ਜੀ ਦੇਖੋ, ਮੈਂ ਤਾਂ ਸੁਣਾਂਗਾ, ਮੈਂ ਤਾਂ ਪ੍ਰਸ਼ਾਸਨ ਨੂੰ ਵੀ ਸੁਣਾਉਂਗਾ, ਲੇਕਿਨ ਜੋ ਮੈਂ ਆਹ ਦੇਖਦਾ ਵੀ ਕੱਲ ਵੀ ਮਹਿਲਾ ਦੇ ਕੱਪੜੇ ਫਾੜ ਤੇ ਅੱਜ ਵੀ ਫਾੜ ਤੇ, ਕਿ ਮਹਿਲਾਵਾਂ ਦੀ ਇੱਜ਼ਤ ਹੈ ਨਹੀਂ ਹੁਣ?
ਭਾਈ। ਸਾਡੇ ਬੱਚੇ ਆਹ ਦੇਖੋ, ਸਾਡੇ ਬੱਚੇ, ਮਹਿਲਾ ਦੀ ਇੱਜ਼ਤ ਜੇ ਬੱਚੇ ਸਾਡੇ ਦੇਖੋ, ਬੱਚੇ ਬਿਮਾਰ ਨੇ। ਸਾਡੀ ਮਾਤਾ ਜੀ ਉਹ ਵੀ ਵਿਚਾਰੀ ਬੈੱਡ ਤੇ ਪਈ ਹੈ, ਚੂਲਾ ਟੁੱਟਿਆ ਹੈ ਉਹਨਾਂ ਦਾ।
ਮੰਗ ਕੀ ਕਰਦੇ ਹੋ ਸਰਕਾਰ ਨੂੰ?
ਭਾਜੀ ਮੈਂ ਇਹ ਚਾਹੁੰਦਾ ਜੀ ਸਾਡੇ ਉੱਥੇ ਗਲੀ ਦੇ ਵਿੱਚੋਂ ਗੰਦ ਹਟ ਜੇ ਜੀ, ਠੀਕ ਹੈ ਜੀ, ਸਾਨੂੰ ਇਨਸਾਫ ਮਿਲੇ ਜੀ, ਉਹ ਗੰਦ ਜਮ੍ਹਾਂ ਨਹੀਂ ਰਹਿਣਾ ਚਾਹੀਦਾ ਜੀ।
ਬਿਲਕੁਲ ਤੁਹਾਨੂੰ
ਸੂਰ ਸਾਰ ਰੱਖੇ ਹੋਏ ਨੇ ਜੀ, ਪੂਰੀ ਸਮੈਲ ਆਉਂਦੀ ਹੈ ਜੀ, ਪੂਰੇ ਸੂਰ ਰੱਖੇ ਹੋਏ ਉਹਨਾਂ ਨੇ।
ਬਿਲਕੁਲ ਇਹ ਲੇਡੀਜ਼ ਦੇ ਕੱਪੜੇ ਤੱਕ ਫਾੜ ਦਿੱਤੇ ਗਏ, ਇਹ ਬੱਚੀ ਤੱਕ ਦੇ ਬਾਲ ਪੱਟ ਦਿੱਤੇ ਗਏ, ਲੇਕਿਨ ਇਨਸਾਨੀਅਤ ਇੰਨੀ ਤਾਰ-ਤਾਰ ਹੋ ਚੁੱਕੀ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਰਿਹਾ ਹੀ ਨਹੀਂਗਾ। ਪਰਵਾਹ ਟਕੇ ਦੀ ਨਹੀਂ ਰਹੀ ਕਿਸੇ ਨੂੰ ਪੁਲਿਸ ਦੀ ਕਿ ਪੁਲਿਸ ਕਾਰਵਾਈ ਕਰ ਸਕਦੀ ਹੈ। ਪੁਲਿਸ ਜਿੱਦਾਂ ਮਹਿਲਾ ਨਾਲ ਕੁੱਟਮਾਰ ਹੋ ਰਹੀ ਹੈ ਤੇ ਉੱਤੇ ਕਾਰਵਾਈ ਹੋ ਸਕਦੀ ਹੈ, ਲੇਕਿਨ ਇਹ ਪਰਿਵਾਰ ਸਿਰਫ ਸਾਨੂੰ ਮਿਲਿਆ, ਸਾਡੇ ਨਾਲ ਦਾਸਤਾਨ ਸੁਣਾਈ। ਲੇਕਿਨ ਹੁਣ ਦੇਖਦੇ ਹਾਂ ਚੌਂਕੀ ਥਾਣਾ ਮਾਡਲ ਟਾਊਨ ਲੱਗਦਾ, ਮਾਡਲ ਟਾਊਨ ਦੀ ਪੁਲਿਸ ਕੀ ਕਾਰਵਾਈ ਕਰਦੀ ਹੈ, ਕੀ ਨਹੀਂ ਕਰਦੀ। ਲੇਕਿਨ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਟਾਉਣ ਆਏ ਨੇ, ਲੇਕਿਨ ਜੋ ਗੁੰਡਾਗਰਦੀ ਤਸਵੀਰਾਂ ਨੇ ਉਹ ਕੈਮਰੇ 'ਚ ਕੈਪਚਰ ਹੋਈਆਂ ਪਈਆਂ ਨੇ, ਲੇਕਿਨ ਉਹ ਸ਼ਖਸ ਹੁਣ ਪੁਲਿਸ ਵੀਡੀਓ ਲੈਂਦੀ ਹੈ ਕਿ ਨਹੀਂ ਲੈਂਦੀ ਹੈ ਸਮਾਂ ਦੱਸਦਾ। ਇੱਕ ਕੁੜੀ ਤੇ ਇੱਕ ਮਦਰ ਹੈ ਉਹਦੀ, ਜਿਹੜਾ ਕਾਰਪੋਰੇਸ਼ਨ ਲੱਗਾ ਉਹਦੇ ਨਾਲ ਦਾ ਘਰ ਹੈ, ਉਹ ਕਹਿ ਰਹੇ ਨੇ।
ਇੱਕ ਕੂੜੇ ਦਾ ਕੰਮ ਦੋਨੇ ਹੀ ਕਰਦੇ ਆ ਇਹ।
ਅੱਛਾ ਜੀ।
ਇਹ ਵੀ ਕੂੜੇ ਦਾ ਕਰਦਾ, ਉਹ ਵੀ ਕੂੜੇ ਦਾ ਕਰਦੇ ਨੇ।
ਜੀ।
ਇਹ ਕਹਿੰਦਾ ਵੀ ਸਾਨੂੰ ਇਤਰਾਜ਼ ਆ ਵੀ ਉਹਨਾਂ ਦਾ ਕੂੜਾ ਬਾਹਰ ਪਿਆ ਹੁੰਦਾ, ਕੂੜਾ ਤਾਂ ਦੋਨਾਂ ਦਾ ਹੀ ਬਾਹਰ ਪਿਆ ਹੁੰਦਾ।
ਜੀ।
ਤੇ ਉਹਨਾਂ ਨੂੰ ਬੁਲਾਇਆ ਹੋਇਆ ਦੂਜੀ ਪਾਰਟੀ ਨੂੰ, ਉਹ ਬੈਠੇ ਨੇ, ਇਹਨਾਂ ਦੀ ਵੇਟ ਕਰ ਰਹੇ ਆ।
ਜੀ।
ਤੇ ਇਹ ਕਹਿੰਦਾ ਵੀ ਕੱਪੜੇ ਉਹ ਫਾੜੇ ਆ ਮੇਰੀ ਵਾਈਫ ਦੇ ਉਹ ਬੰਦੇ ਨੇ।
ਹਾਂਜੀ ਹਾਂਜੀ।
ਉੱਥੇ ਕੈਮਰਾ ਲੱਗਿਆ, ਉਹ ਕੈਮਰਾ ਦੇਖਣ ਚੱਲਿਆ।
ਜੀ।
ਉੱਥੋਂ ਕਲੀਅਰ ਹੋਊਗਾ ਭਾਜੀ।
ਜੋ ਵੀ ਤੱਥ ਸਾਹਮਣੇ ਆਣਗੇ, ਉਹ ਵੀਡੀਓ ਦੇਖਣ ਤੋਂ ਬਾਅਦ ਹੀ ਆਣਗੇ।
ਜੀ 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 ਭਾਜੀ।
ਇਹ ਸੱਚ ਪਾਇਆ ਜਾਂਦਾ ਹੈ, ਕੱਪੜੇ ਤੱਕ ਫਾੜੇ ਗਏ ਨੇ।
ਜੀ।
ਕੀ ਕਾਰਵਾਈ
ਉਹ ਆਪਣੇ ਧਿਆਨ 'ਚ ਲੈ ਕੇ ਜੋ ਬਣਦੀ ਕਾਰਵਾਈ ਹੋਗੀ ਭਾਜੀ, ਉਹ ਲਿਆਣਾ।
ਬਹੁਤ ਬਹੁਤ ਸ਼ੁਕਰੀਆ ਜਤਿੰਦਰ ਭਾਜੀ ਸਮਾਂ ਦੇਣ ਵਾਸਤੇ।
Thank you ਜੀ, thank you.
ਜਾਂ ਥਾਣੇ ਵਾਲੇ ਇਸ ਬੱਚੇ ਨੂੰ ਇਨਸਾਫ ਦੇਣਗੇ ਕਿ ਨਹੀਂ ਦੇਣਗੇ। ਲੁਧਿਆਣਾ ਕੈਮਰਾ ਮਾਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.